ਭਾਈ ਕਨ੍ਹਈਆ ਜੀ ਚੈਰੀਟੇਬਲ ਮੈਡੀਕਲ ਅਤੇ ਐਜੂਕੇਸ਼ਨਲ ਸੁਸਾਇਟੀ ਜਲੰਧਰ ਵੱਲੋਂ ਹੜ੍ਹ ਪੀੜਤ ਪ੍ਰਭਾਵਿਤ ਏਰੀਏ ਦੇ ਵਿੱਚ ਅਸੀਂ ਪਿਛਲੇ 10 ਦਿਨਾਂ ਤੋਂ ਇੱਕ ਦਿਨ ਛੱਡ ਕੇ ਰੋਜ਼ ਦੂਏ ਦਿਨ ਹਿੱਸੇ ਆਉਂਦੇ, ਜਲੰਧਰ ਤੋਂ ਆਉਂਦੇ ਆ। ਲੋਕ ਖਾਸ ਕਰਕੇ ਕਿਹੜੇ ਬਲੱਡ ਪ੍ਰੈਸ਼ਰ ਦੇ ਮਰੀਜ਼ ਆ, ਉਹਨਾਂ ਦਾ ਬੀਪੀ ਚੈੱਕ ਕਰਕੇ ਦਵਾਈ ਦਿੰਦੇ ਆ। ਸ਼ੂਗਰ ਵਾਲੇ ਦੀ ਸ਼ੂਗਰ ਚੈੱਕ ਕਰਕੇ ਦੇ ਦਵਾਈ, ਬਾਕੀ ਸਿੰਪਟੋਮੈਟਿਕ ਟ੍ਰੀਟਮੈਂਟ, ਕਿਸੇ ਦਾ ਪੇਟ ਦਰਦ ਆ, ਕਿਸੇ ਨੂੰ ਡਾਇਰੀਆ ਹੋਇਆ, ਇਹ ਸਾਰੀਆਂ ਦਵਾਈਆਂ ਅਸੀਂ ਮੁਹੱਈਆ ਕਰ ਰਹੇ ਹਾਂ, ਪਿਛਲੇ 10 ਦਿਨਾਂ ਤੋਂ ਕਰ ਰਹੇ ਹਾਂ। ਤਾਂ ਸਾਡੇ ਭਰਾ ਡੁੱਬੇ, ਪਾਣੀ 'ਚ ਡੁੱਬੇ ਪਏ ਆ, ਸਾਡੇ ਉੱਤੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਇਸ ਭਾਵਨਾ ਦੇ ਨਾਲ ਅਸੀਂ ਪਿੰਡ-ਪਿੰਡ ਜਾ ਕੇ ਇਹ ਉਪਰਾਲਾ ਕਰਦੇ ਪਏ ਹਾਂ, ਸਿਹਤ ਸਹੂਲਤਾਂ ਕਿਹੜੀਆਂ ਮੁਹੱਈਆ ਕਰ ਰਹੇ ਹਾਂ, ਗਰਾਊਂਡ ਲੈਵਲ ਤੇ ਕਰ ਰਹੇ ਹਾਂ।
ਮੈਂ ਆਪਣੀਆਂ ਸੁਸਾਇਟੀਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਆਪਣੇ ਤੁਸੀਂ ਜਿੱਥੇ ਰਿਕੁਆਇਰਮੈਂਟ ਹੈ ਉਹੀ ਸਮਾਨ ਦਿਓ। ਜਿੱਥੇ ਹੁਣ ਪਿੰਡਾਂ ਵਾਲਿਆਂ ਨੂੰ ਪੁੱਛੋ ਤੁਸੀਂ ਤੁਹਾਨੂੰ ਕਿਹੜੇ ਸਮਾਨ ਚਾਹੀਦਾ ਹੈ, ਉਹੀ ਅਸੀਂ ਪ੍ਰੋਵਾਈਡ ਕਰੀਏ।
ਪਰ ਮੈਂ ਇੱਕੋ ਹੀ ਬੇਨਤੀ ਕਰਦਾ, ਭਾਵੇਂ ਕੋਈ ਉਹ ਆਪੋਜੀਸ਼ਨ ਹੈ ਤੇ ਭਾਵੇਂ ਮੌਜੂਦਾ ਸਰਕਾਰ ਆ, ਆਪਸੀ ਜਿਹੜਾ ਵੈਰ ਵਿਰੋਧ ਛੱਡ ਕੇ ਤੇ ਆਪਾਂ ਇਹਨਾਂ ਲੋਕਾਂ ਦੀ ਬਾਂਹ ਫੜੀਏ। ਇੱਥੇ ਕੋਈ ਇਹ ਨਹੀਂ ਵੀ ਇਹ ਕਾਂਗਰਸੀ ਆ ਜਾਂ ਅਕਾਲੀ ਆ ਜਾਂ ਆਪ ਵਾਲਾ ਵਾ।
ਅਸੀਂ ਹੁਣ ਖੜੇ ਆ ਜੀ ਅਜਨਾਲੇ ਦੇ ਪਿੰਡ ਗਿੰਨਾਵਾਲੀ 'ਚ। ਆਓ ਆਪਾਂ ਦਿਖਾਉਂਦੇ ਆ, ਇੱਥੇ ਇੱਕ ਲੋਕਲ ਸੰਸਥਾ ਵੱਲੋਂ ਜਿਹੜਾ ਕਿ ਮੈਡੀਕਲ ਕੈਂਪ ਲਾਇਆ ਹੈ। ਆਪਾਂ ਗੱਲ ਕਰ ਲੈਂਦੇ ਆ ਡਾਕਟਰ ਸਾਹਿਬ ਨਾਲ ਵੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੁਸੀਂ ਹੁਣ ਇੱਥੇ ਕੈਂਪ ਲਾਇਆ ਜੀ।
ਹਾਂਜੀ।
ਕੀ ਆਪਣੀ ਸੁਸਾਇਟੀ ਦਾ ਨਾਮ ਹੈ ਤੇ ਕਦੋਂ ਤੋਂ ਇਹ ਜਿਹੜਾ ਵਾ ਉਹ ਇਹ ਕੈਂਪ ਲਗਾਇਆ ਜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਨ੍ਹਈਆ ਜੀ ਚੈਰੀਟੇਬਲ ਮੈਡੀਕਲ ਅਤੇ ਐਜੂਕੇਸ਼ਨਲ ਸੁਸਾਇਟੀ ਜਲੰਧਰ ਵੱਲੋਂ ਹੜ੍ਹ ਪੀੜਤ ਪ੍ਰਭਾਵਿਤ ਏਰੀਏ ਦੇ ਵਿੱਚ ਅਸੀਂ ਪਿਛਲੇ 10 ਦਿਨਾਂ ਤੋਂ ਇੱਕ ਦਿਨ ਛੱਡ ਕੇ ਰੋਜ਼ ਦੂਏ ਦਿਨ ਹਿੱਸੇ ਆਉਂਦੇ, ਜਲੰਧਰ ਤੋਂ ਆਉਂਦੇ ਆ।
ਠੀਕ ਹੈ।
ਲੋਕ ਖਾਸ ਕਰਕੇ ਕਿਹੜੇ ਬਲੱਡ ਪ੍ਰੈਸ਼ਰ ਦੇ ਮਰੀਜ਼ ਆ, ਉਹਨਾਂ ਦਾ ਬੀਪੀ ਚੈੱਕ ਕਰਕੇ ਦਵਾਈ ਦਿੰਦੇ ਆ। ਸ਼ੂਗਰ ਵਾਲੇ ਦੀ ਸ਼ੂਗਰ ਚੈੱਕ ਕਰਕੇ ਦੇ ਦਵਾਈ, ਬਾਕੀ ਸਿੰਪਟੋਮੈਟਿਕ ਟ੍ਰੀਟਮੈਂਟ, ਕਿਸੇ ਦਾ ਪੇਟ ਦਰਦ ਆ, ਕਿਸੇ ਨੂੰ ਡਾਇਰੀਆ ਹੋਇਆ, ਇਹ ਸਾਰੀਆਂ ਦਵਾਈਆਂ ਅਸੀਂ ਮੁਹੱਈਆ ਕਰ ਰਹੇ ਹਾਂ, ਪਿਛਲੇ 10 ਦਿਨਾਂ ਤੋਂ ਕਰ ਰਹੇ ਹਾਂ।
ਸਰਕਾਰ ਵਾਅਦੇ ਬਹੁਤ ਕਰ ਰਹੀ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਹੜਾ ਕੰਮ ਹੁਣ ਆਪਾਂ ਪੰਜਾਬੀ ਇੱਕ ਦੂਜੇ ਨਾਲ ਮਿਲ ਕੇ ਕਰ ਰਹੇ ਹਾਂ, NGO ਕਰ ਰਹੇ ਹਾਂ, ਸਰਕਾਰ ਵੱਲੋਂ ਕੋਈ ਵੀ ਸਹਾਇਤਾ ਜਿਹੜੀ ਆ ਉਹ ਆਮ ਲੋਕਾਂ ਨੂੰ ਨਹੀਂ ਦਿੱਤੀ ਜਾ ਰਹੀ?
ਦੇਖੋ, ਸਰਕਾਰ ਦੇ ਸੰਬੰਧ ਵਿੱਚ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ, ਇਹ ਸਾਰੀਆਂ ਕਿਹੜੀ ਜ਼ਿੰਮੇਵਾਰੀਆਂ ਸਰਕਾਰ ਦੀਆਂ ਹੀ ਬਣਦੀਆਂ ਆ, ਪਰ ਅਸੀਂ ਤਾਂ ਭਾਈ ਭਰਾ ਕਰਕੇ ਅਸੀਂ ਸਾਰੇ ਕਿੰਨੇ ਵੀ ਬੰਦੇ ਆ ਸਾਡੇ ਪੰਜਾਬੀ ਜਾਂ ਅਸੀਂ ਸ਼ਹਿਰਾਂ 'ਚ ਬੈਠੇ ਆ, ਤਾਂ ਸਾਡੇ ਭਰਾ ਡੁੱਬੇ, ਪਾਣੀ 'ਚ ਡੁੱਬੇ ਪਏ ਆ, ਸਾਡੇ ਉੱਤੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ। ਇਸ ਭਾਵਨਾ ਦੇ ਨਾਲ ਅਸੀਂ ਪਿੰਡ-ਪਿੰਡ ਜਾ ਕੇ ਇਹ ਉਪਰਾਲਾ ਕਰਦੇ ਪਏ ਹਾਂ, ਸਿਹਤ ਸਹੂਲਤਾਂ ਕਿਹੜੀਆਂ ਮੁਹੱਈਆ ਕਰ ਰਹੇ ਹਾਂ, ਗਰਾਊਂਡ ਲੈਵਲ ਤੇ ਕਰ ਰਹੇ ਹਾਂ। ਆਹ ਦੇਖ ਲਓ, ਸ਼ਾਮ ਦਾ ਕਿੰਨਾ ਹੋਇਆ, ਜਲੰਧਰੋਂ ਤੁਰੇ ਹਾਂ, 3:45 ਵੱਜ ਗਏ, ਅਸੀਂ ਹਜੇ ਇੱਥੇ ਬੈਠੇ। ਹਜੇ ਦੁਪਹਿਰ ਦਾ ਲੰਚ ਕੋਈ ਨਹੀਂ ਕੀਤਾ, ਖਾਣਾ ਕੋਈ ਨਹੀਂ ਖਾਧਾ, ਚਾਹ ਪੀਤੀ ਅਸੀਂ। ਅਸੀਂ ਪਿੱਛੇ ਮਲਕਪੁਰ ਪਿੰਡ ਤੋਂ ਆਏ ਹਾਂ। ਪਹਿਲਾਂ ਅਸੀਂ ਤੁਹਾਡਾ ਦਰਿਆ ਮੂਸਾ ਉਹ ਕੀਤਾ, ਮਤਲਬ ਇਦਾਂ ਕਰਦੇ ਕਰਦੇ ਸਾਡੀ ਟੀਮ ਇਦਾਂ ਹੀ ਆ।
ਇਹ ਜਿਹੜਾ ਹੁਣ ਜਿਹੜੀ ਸੇਵਾ ਇਹ ਕਦੋਂ ਤੱਕ ਚੱਲੇਗੀ?
ਸਰ, ਇਹ ਤਾਂ ਜਿੰਨੇ ਤੱਕ ਅੱਜ ਆਪਣੇ ਸਮੂਥ ਨਹੀਂ ਹੋ ਜਾਂਦਾ, ਉਨਾ ਚਿਰ ਤੱਕ ਅਸੀਂ ਜ਼ਰੂਰ ਆਵਾਂਗੇ। ਮੇਰੇ ਨਾਲ ਆ ਕੇ ਸਾਡੇ ਕਮੇਟੀ ਦੇ, ਸੁਸਾਇਟੀ ਦੇ ਮੈਂਬਰ ਆ, ਇਹ ਕਮਿਸ਼ਨਰ ਸਾਹਿਬ, ਕਸਟਮ ਕਮਿਸ਼ਨਰ ਆ, IRS ਆ, ਸਾਡੇ ਨਾਲ ਖਾਸ ਤੌਰ ਤੇ ਅੱਜ ਆਏ, ਕਹਿੰਦੇ ਮੈਂ ਪਿੰਡਾਂ ਦਾ ਮੈਂ ਦੇਖਾਂ ਜਾ ਕੇ ਹਾਲਾਤ ਕੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਜੀ?
ਬਹੁਤ ਵੱਡਾ ਸਾਡੀ ਸੁਸਾਇਟੀ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ, ਮੈਡੀਕਲ ਕੈਂਪ ਲਗਾ ਰਹੀ ਹੈ।
ਹਾਂਜੀ।
ਹਰ ਹਰ ਜਿੱਥੇ ਹੜ੍ਹ ਪੀੜਤ ਹੈ ਉੱਥੇ ਦੇਖ ਕੇ ਜਿੱਥੇ ਕਿਸੇ ਨੂੰ ਰਿਕੁਆਇਰਮੈਂਟ ਹੈਗੀ ਆ, ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ। ਅਸੀਂ ਹੁਣ ਪਿੱਛੇ ਚੈੱਕ ਕਰਕੇ ਆਏ, ਕਿਸੇ ਦਾ ਸ਼ੂਗਰ 400 ਵਾਰੀ, ਕਿਸੇ 300 ਵਾਰੀ, ਲੋਕੀ ਅਵੇਅਰ ਹੀ ਨਹੀਂ ਹੈਗੇ, ਬੀਪੀ ਦੀ ਦਵਾਈ ਨਹੀਂ ਲੈ ਰਹੇ। ਤੇ ਇੱਥੇ ਸਾਡੀ ਟੀਮ ਜਿਹੜੀ ਹੈਗੀ ਆ, ਇਹਨੂੰ ਸਾਰ ਕਿਸੇ ਦਾ ਸ਼ੂਗਰ ਚੈੱਕ ਕਰਦੀ, ਬੀਪੀ ਚੈੱਕ ਕਰਦੀ ਹੈ ਤੇ ਉਹ ਅਕੋਰਡਿੰਗਲੀ ਅਸੀਂ ਦਵਾਈਆਂ ਦੇ ਰਹੇ ਹਾਂ ਪਿੰਡਾਂ ਬੱਚਿਆਂ ਨੂੰ। ਆ ਦੇਖੋ ਹੁਣ 344 ਸ਼ੂਗਰ ਹੈ ਫੀਡਿੰਗ ਤੋਂ ਬਾਅਦ।
ਵਾਹ।
ਇਸ ਕਰਕੇ ਇਹਨੂੰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਤੁਸੀਂ ਮੈਡੀਸਨ ਨਾ ਛੱਡੋ, ਜੇ ਵੀ ਤੁਹਾਨੂੰ ਰਿਕੁਆਇਰਮੈਂਟ ਹੈਗੀ ਉਹ ਪੂਰੀ ਕਰੋ ਆਪਾਂ।
ਇਹ ਹੁਣ ਜਿੱਦਾਂ ਪਾਣੀ ਦੀ ਜਿਹੜਾ ਸਤਰ ਆ ਉਹ ਥੱਲੇ ਆ ਰਿਹਾ, ਹੌਲੀ ਹੌਲੀ ਜਾਨਵਰ ਵੀ ਮਰੇ ਨੇ, ਬਹੁਤ ਕੁਝ ਹੋਇਆ।
ਹਾਂਜੀ ਹਾਂਜੀ।
ਆਮ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਐਜ਼ ਏ ਮੈਡੀਕਲ ਆਫੀਸਰ?
ਸਾਡਾ ਤਾਂ ਸੰਦੇਸ਼ ਇਹੀ ਹੈ ਵੀ ਤੁਸੀਂ ਅਵੇਅਰ ਰਹੋ, ਆਪਣੇ ਆਪ ਨੂੰ ਕਾਇਮ, ਤੁਸੀਂ ਲੋਕਾਂ ਤੇ ਡਿਪੈਂਡ ਬਣਾ ਰਹੋ। ਤੁਸੀਂ ਆਪਣੇ ਆਪ ਪਾਣੀ ਪੀਣਾ ਹੈ, ਗਰਮ ਕਰਕੇ ਪਾਣੀ ਪੀਓ, ਠੀਕ ਆ, ਬੋਇਲ ਕਰਕੇ ਪਾਣੀ ਪੀਓ। ਇਹ ਨਹੀਂ ਵੀ ਤੁਸੀਂ ਲੋਕਾਂ ਦੇ ਡਿਪੈਂਡ, ਪਾਣੀ ਵਾਲੀਆਂ ਬੋਤਲਾਂ ਆ ਰਹੀਆਂ, ਪਤਾ ਨਹੀਂ ਕਿੰਨੇ ਕੁ ਕਦੋਂ ਦੀਆਂ ਪਾਣੀ ਦੀ ਬੋਤਲਾਂ ਹੈਗੀਆਂ ਤੁਹਾਨੂੰ ਦੇ ਜਾਂਦੇ ਹੈਗੇ। ਉਹਨੂੰ ਵੀ ਮੈਂ ਚਾਹੁੰਦਾ ਵੀ ਉਹ ਵੀ ਬੋਇਲ ਕਰਕੇ ਪੀਣ ਇਹ, ਕਿਉਂਕਿ ਉਹ ਪਲਾਸਟਿਕ ਦੀਆਂ ਬੋਤਲਾਂ ਹੈਗੀਆਂ, ਉਹ ਤੋਂ ਵੀ ਸਾਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਮੈਂ ਚਾਹੁੰਦਾ ਵੀ ਪਾਣੀ ਵੀ ਪੀ ਕੇ ਮੈਡੀਸਨ ਦਾ ਧਿਆਨ ਰੱਖੋ ਆਪਣਾ, ਠੀਕ ਹੈ ਨਾ।
ਠੀਕ ਹੈ,
ਸਮਾਨ ਇਕੱਠਾ ਕਰਨ ਦੀ ਨਾ ਕਰੋ ਤੁਸੀਂ, ਠੀਕ ਹੈ ਨਾ।
ਬਿਲਕੁਲ।
ਜਿਹੜਾ ਕੋਈ ਲੋਕੀ ਆ ਰਹੇ, ਕੋਈ ਸੇਵਾ ਕਰ ਰਿਹਾ, ਉਹਨਾਂ ਦੇ ਮਗਰ ਭੱਜੋ ਨਾ ਤੁਸੀਂ। ਮੈਂ ਆਪਣੀਆਂ ਸੁਸਾਇਟੀਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਆਪਣੇ ਤੁਸੀਂ ਜਿੱਥੇ ਰਿਕੁਆਇਰਮੈਂਟ ਹੈ ਉਹੀ ਸਮਾਨ ਦਿਓ। ਜਿੱਥੇ ਹੁਣ ਪਿੰਡਾਂ ਵਾਲਿਆਂ ਨੂੰ ਪੁੱਛੋ ਤੁਸੀਂ ਤੁਹਾਨੂੰ ਕਿਹੜੇ ਸਮਾਨ ਚਾਹੀਦਾ ਹੈ, ਉਹੀ ਅਸੀਂ ਪ੍ਰੋਵਾਈਡ ਕਰੀਏ।
ਇੱਕ ਸਵਾਲ ਗਵਰਨਮੈਂਟ ਦੇ ਪ੍ਰਤੀ, ਤੁਸੀਂ ਵੀ ਐਜੂਕੇਟਿਡ ਹੋ, ਗਵਰਨਮੈਂਟ ਦੇ ਪ੍ਰਤੀ ਕਰਨਾ ਚਾਹਾਂਗੇ ਕਿ ਗਵਰਨਮੈਂਟ ਕਿਉਂ ਨਹੀਂ ਇਦਾਂ ਦੇ ਉਪਰਾਲੇ ਕਰ ਰਹੀ ਕਿ ਮੈਡੀਕਲ ਸੁਵਿਧਾਵਾਂ ਲੋਕਾਂ ਨੂੰ ਕਿਉਂ ਨਹੀਂ ਦਿੱਤੀ ਜਾ ਰਹੀ?
ਨਹੀਂ ਗੌਰ ਨਹੀਂ, ਅਸੀਂ ਵਿਜ਼ਿਟ ਕੀਤਾ ਹੈ ਪਿੰਡਾਂ 'ਚ ਵੀ।
ਉਹਨਾਂ ਨੂੰ ਇਹ ਗੱਲ ਦਾ ਪਤਾ ਵਾ ਕਿ ਸ਼ਾਇਦ ਕਿ ਐਨਜੀਓ ਇਹ ਕੰਮ ਕਰਾ ਦੇਣਗੇ?
ਨਹੀਂ, ਉਹ ਲੱਗੇ ਹੋਏ, ਉਹ ਆਪਣੀ ਥਾਂ ਤੇ ਟੀਮਾਂ ਕੰਮ ਕਰ ਰਹੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰਾਂ ਕੰਮ ਨਹੀਂ ਕਰ ਰਹੀਆਂ, ਸਰਕਾਰਾਂ ਵੀ ਆਪਣੇ ਤੌਰ ਤੇ ਲੱਗੇ ਹੈਗੇ ਕੰਮ ਕਰਨ। ਅਸੀਂ ਹੁਣ ਦੇਖੇ ਆ, ਸਾਡੀ ਦਿੱਲੀ ਸ਼੍ਰੋਮਣੀ ਕਮੇਟੀ ਦੀ ਟੀਮ ਤੁਰੀ ਫਿਰਦੀ ਸੀ, ਅਸੀਂ ਮਲਕਪੁਰ ਪਿੰਡ ਗਏ, ਮੂਸਾ ਗਏ, ਉੱਥੇ ਵੀ ਇਹੀ ਟੀਮ ਤੁਰੀ ਫਿਰਦੀ, ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤੁਰੀ ਫਿਰਦੀ ਹੈਗੀ ਆ, ਸਰਕਾਰੀ ਬੰਦੇ ਵੀ ਤੁਰੇ ਆ।
ਬਿਲਕੁਲ।
ਹੁਣ ਅਸੀਂ ਰੈੱਡ ਕਰਾਸ ਵਾਲੇ ਵੀ ਟੀਮਾਂ ਲਾ ਰਹੇ, ਸਾਰੇ ਜ਼ੋਰ ਲਾ ਰਹੇ ਆ। ਹਾਂਜੀ।
ਕਿਸੇ ਪਿੰਡ ਨੂੰ ਜੇ ਤੁਹਾਡੀ ਲੋੜ ਹੋਵੇ ਤੇ ਤੁਹਾਡਾ ਫੋਨ ਨੰਬਰ ਜਾਂ ਐਡਰੈਸ?
ਹਾਂਜੀ ਹਾਂਜੀ, ਅਸੀਂ ਆਪਣਾ ਸਾਰਾ ਆਪਣਾ ਭਾਈ ਕਨਈਆ ਸੁਸਾਇਟੀ ਹੈਗੀ ਸਾਡੀ, ਚੈਰੀਟੇਬਲ ਮੈਡੀਕਲ ਸੁਸਾਇਟੀ ਹੈਗੀ ਆ।
ਠੀਕ।
ਅਸੀਂ ਹਰ ਜਿੰਨੇ ਵੀ ਪਿੰਡ ਅਸੀਂ ਕਵਰ ਕੀਤੇ ਆ, ਸਾਰਿਆਂ 'ਚ ਨੰਬਰ ਦੇ ਕੇ ਆਏ। ਸਾਡੇ ਰਜਿੰਦਰਪਾਲ ਜੀ ਸਾਡੇ ਮੇਨ ਮੁੱਖ ਸੇਵਾਦਾਰ ਹੈਗੇ ਆ, ਇਹ ਸਾਰਾ ਕੰਮ ਕਰ ਰਹੇ ਆ।
ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਸੇਵਾ ਜਿਹੜੀ ਲੱਗੀ ਹੋਈ ਹੈ ਭਾਈ ਕਨ੍ਹਈਆ ਜੀ ਵੱਲੋਂ?
ਇਹ ਸਾਡੀ ਟੀਮ ਆਈ ਆ ਜੀ ਉੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਨਵਾਂ ਸ਼ਹਿਰ ਤੋਂ ਆਏ ਹਾਂ, ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ। ਅਸੀਂ ਵੀ ਸਵੇਰ ਦੇ ਅੱਜ ਭਾਈ ਕਨ੍ਹਈਆ ਜੀ ਜੋ ਮੈਡੀਕਲ ਐਜੂਕੇਸ਼ਨ ਸੁਸਾਇਟੀ ਜਲੰਧਰ ਹੈ, ਉਹਦੇ ਨਾਲ ਸੇਵਾ ਕਰ ਰਹੇ ਹਾਂ, ਕਿਉਂਕਿ ਦਵਾਈਆਂ ਦੀ ਸੇਵਾ ਅਸੀਂ ਪਹਿਲਾਂ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਦੇ ਨਾਲ ਅਸੀਂ ਜਾ ਕੇ ਪਿੰਡ ਪਿੰਡ ਵਿੱਚ ਜਾ ਕੇ ਦੇਖਦੇ ਹਾਂ ਵੀ ਲੋਕਾਂ ਨੂੰ ਕੀ ਉਹਨਾਂ ਦੀਆਂ ਮੁੱਢਲੀਆਂ ਸਹੂਲਤਾਂ ਆ ਜਿਹੜੀਆਂ ਉਹਨਾਂ ਨੂੰ ਹਜੇ ਤੱਕ ਨਹੀਂ ਮਿਲੀਆਂ, ਉਹਦੇ ਲਈ ਵੀ ਸਰਵੇ ਨਾਲ ਸਰਵੇ ਕਰ ਰਹੇ ਹਾਂ।
ਤੇ ਬੇਨਤੀ ਕਰਦੇ ਹਾਂ, ਜਿਹੜੀਆਂ ਸੰਸਥਾਵਾਂ ਲੱਗੀਆਂ ਆ, ਸਾਰੀਆਂ ਹੀ ਸ਼ਲਾਘਾਯੋਗ ਕੰਮ ਕਰ ਰਹੀਆਂ, ਪਰ ਫਿਰ ਵੀ ਜਿਹੜੇ ਜ਼ਿਆਦਾ ਜ਼ਰੂਰਤਮੰਦ ਆ, ਉਹਨਾਂ ਨੂੰ ਟਰੇਸ ਕਰਨਾ ਬਹੁਤ ਮੁਸ਼ਕਲ ਹੋ ਰਿਹਾ, ਕਿਉਂਕਿ ਜਿੱਥੇ ਅਸੀਂ ਜਾਂਦੇ ਹਾਂ, ਉੱਥੇ ਹਰੇਕ ਕਹਿੰਦਾ ਵੀ ਸਾਡੇ ਪਿੰਡ ਜ਼ਿਆਦਾ ਨੁਕਸਾਨ ਹੋਇਆ, ਦੂਸਰੇ ਪਿੰਡ ਘੱਟ ਹੋਇਆ। ਇਸ ਕਰਕੇ ਟਰੇਸ ਕਰਨ ਨੂੰ ਬਹੁਤ ਇਹ ਵੀ ਮੁਸ਼ਕਲ ਕੰਮ ਹੋਏ ਆ ਤੇ ਅਸੀਂ ਲੋਕਲ ਬੰਦਿਆਂ ਨਾਲ ਲੈ ਕੇ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਵੀ ਟਰੇਸ ਕੀਤਾ ਜਾਵੇ। ਤੇ
ਸਾਡੇ ਨਾਲ ਮੌਜੂਦ ਨੇ ਜੀ ਹੁਣ ਇੱਕ ਸਮਾਜ ਸੇਵੀ, ਆਓ ਗੱਲਬਾਤ ਕਰਦੇ ਹਾਂ, ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਵਾ ਇੱਥੇ ਉਹ ਪੂਰਾ ਆਪਣਾ ਸਾਂਭ ਰਹੇ ਨੇ ਕੰਮ ਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਤੁਸੀਂ ਅੱਜ ਕੈਂਪ ਲਾਇਆ ਜਾਂ ਜਿਹੜੇ ਹੜ੍ਹ ਪੰਜਾਬ 'ਚ ਆਏ?
ਵੇਖੋ ਜੀ, ਹੜ੍ਹ ਤੇ ਚਲੋ ਇਹ ਕੁਦਰਤੀ ਇੱਕ ਆਫਤ ਆ ਜਿਹੜੀ ਸਾਰਿਆਂ ਤੇ ਪਈ ਆ, ਪਰ ਮੈਂ ਇੱਕੋ ਹੀ ਬੇਨਤੀ ਕਰਦਾ, ਭਾਵੇਂ ਕੋਈ ਉਹ ਆਪੋਜੀਸ਼ਨ ਹੈ ਤੇ ਭਾਵੇਂ ਮੌਜੂਦਾ ਸਰਕਾਰ ਆ, ਆਪਸੀ ਜਿਹੜਾ ਵੈਰ ਵਿਰੋਧ ਛੱਡ ਕੇ ਤੇ ਆਪਾਂ ਇਹਨਾਂ ਲੋਕਾਂ ਦੀ ਬਾਂਹ ਫੜੀਏ। ਇੱਥੇ ਕੋਈ ਇਹ ਨਹੀਂ ਵੀ ਇਹ ਕਾਂਗਰਸੀ ਆ ਜਾਂ ਅਕਾਲੀ ਆ ਜਾਂ ਆਪ ਵਾਲਾ ਵਾ। ਸਾਨੂੰ ਇਕਸਾਰ ਹੋ ਕੇ ਇਹ ਵੈਰ ਵਿਰੋਧ ਕੱਢ ਕੇ ਤੇ ਮਦਦ ਜਿਹੜੀ ਆ ਗਰਾਊਂਡ ਲੈਵਲ ਤੇ ਜਾ ਕੇ ਉਹ ਕਰਨੀ ਚਾਹੀਦੀ ਆ। ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ, ਡਾਕਟਰ ਸਾਹਿਬ ਵੀ ਆਏ ਨੇ ਜਲੰਧਰ ਤੋਂ। ਇੱਕ ਹੋਰ ਸਾਡੇ ਨਾਲ ਟੀਮ ਹੈ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ ਤੋਂ, ਇਹ ਜਿਹੜੀ ਟੀਮ ਆ, ਇਹ ਵੀ ਸੇਵਾ ਨਿਭਾ ਰਹੀ ਹੈ ਇਸ ਇਲਾਕੇ ਦੇ ਵਿੱਚ। ਗਰਾਊਂਡ ਲੈਵਲ ਤੇ ਜਾ ਕੇ ਆਪ ਘਰ ਘਰ ਜਾ ਕੇ ਜਿਹੜੀ ਵੀ ਚੀਜ਼ ਦੀ ਜਿੱਥੇ ਲੋੜ ਆ, ਉਹ ਸੇਵਾ ਜਿਹੜੀ ਸੰਗਤਾਂ ਦੀ ਕਰ ਰਹੀ ਆ। ਔਰ ਮੈਂ ਦੂਸਰੀ ਬੇਨਤੀ ਹੋਰ ਕਰਦਾ, ਕਿਉਂਕਿ ਇਸ ਇਲਾਕੇ 'ਚ ਹੀ ਵਿਚਰ ਰਹੇ ਆ, ਕਾਫੀ ਦਿਨਾਂ ਤੋਂ ਸੇਵਾ ਨਿਭਾ ਰਹੇ ਆ। ਜੋ ਹੁਣ ਸਮੱਸਿਆ ਲੋਕਾਂ ਦੇ ਸਾਹਮਣੇ ਖੜੀਆਂ, ਜਿਨ੍ਹਾਂ ਦੇ ਵਿੱਚ ਘਰ ਲੋਕਾਂ ਦੇ ਜਿਹੜੇ ਵੇਖੋ ਉਹ ਤਬਾਹ ਹੋ ਚੁੱਕੇ ਆ ਜ਼ਿਆਦਾਤਰ ਲੋਕਾਂ ਦੇ, ਫਿਰ ਜਿਨ੍ਹਾਂ ਦੇ ਸੋਲਰ ਪੈਨਲ ਲੱਗੇ ਸੀਗੇ, ਉਹਨਾਂ ਦੇ ਉਹ ਸੋਲਰ ਪੈਨਲ ਖਰਾਬ ਹੋ ਚੁੱਕੇ ਆ। ਉਸ ਤੋਂ ਬਾਅਦ ਦੇ ਵਿੱਚ ਬਿਮਾਰੀਆਂ ਲੋਕਾਂ ਨੂੰ ਬੜੀਆਂ ਆ ਰਹੀਆਂ, ਪਾਣੀ ਦਾ ਜਿਹੜਾ ਪੱਧਰ ਆ, ਪੱਤਣ ਆ, ਉਹ ਸਾਰਾ ਖਰਾਬ ਹੋ ਚੁੱਕਾ। ਸੋ ਸਰਕਾਰ ਨੂੰ ਚਾਹੀਦਾ ਵੀ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ ਵੱਲ ਜਿਹੜਾ ਉਹ ਧਿਆਨ ਦਿੱਤਾ ਜਾਵੇ ਤੇ ਕਾਸ਼ਤਕਾਰ ਦੀ, ਜ਼ਿਮੀਂਦਾਰ ਦੀ ਮਦਦ ਕੀਤੀ ਜਾਵੇ, ਤਾਂ ਕਿ ਹੁਣ ਜਿਵੇਂ ਫਸਲਾਂ ਵੀ ਖਰਾਬ ਹੋ ਗਈਆਂ, ਫਸਲਾਂ 'ਚ ਰੇਤ ਵੀ ਪੈ ਗਈ ਆ, ਕਮ ਸੇ ਕਮ ਜਿਹੜਾ ਕਿਸਾਨ ਆ, ਜਿੱਦਾਂ ਪਿੱਛੇ ਗੱਲ ਕਰ ਰਹੇ ਵੀਰ ਜੀ ਮੁਰਗੀ ਫਾਰਮ ਵਾਲੇ ਹਨਾ, ਸਰਕਾਰ ਜਿਹੜਾ ਫੌਰੀ ਤੋਂ ਫੌਰੀ, ਇਹ ਨਹੀਂ ਵੀ ਸਾਲ ਬਾਅਦ ਚੈੱਕ ਦੇਵੇ, 2 ਸਾਲ ਬਾਅਦ ਨਹੀਂ। ਦੇਖੋ, ਜਿੱਦਾਂ ਹੁਣ ਘਰ ਹੀ ਢਹਿ ਗਿਆ, 2 ਸਾਲ ਤੇ ਵੇਟ ਨਹੀਂ ਕਰੂਗਾ ਸਰਕਾਰ ਦੇ। ਹੁਣ ਆਉਣ ਵਾਲੇ 2 ਮਹੀਨਿਆਂ ਨੂੰ ਕਣਕ ਬੀਜਣੀ ਕਿਸਾਨ ਨੇ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਛੇਤੀ ਤੋਂ ਛੇਤੀ ਜਿਹੜਾ ਔਨ the spot cheque ਦਿੱਤੇ ਜਾਣ, ਘਰੋਂ ਘਰੀ ਜਾ ਕੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਜਿਹੜੀ ਆਪਣੀ ਫਸਲ ਹੈ ਉਹ ਸਮੇਂ ਸਿਰ ਬੀਜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਹੁਣ ਦਿਖਾਇਆ ਜੀ ਅਸੀਂ ਅਜਨਾਲੇ ਦੇ ਪਿੰਡਾਂ ਦੇ ਹਾਲ ਕਿ ਭਾਈ ਕਨ੍ਹਈਆ ਜੀ ਸੇਵਾ ਦਲ ਵੱਲੋਂ ਵੀ ਜਿਹੜਾ ਕਿ ਮੈਡੀਕਲ ਕੈਂਪ ਜਿਹੜੇ ਆ ਹਰ ਪਿੰਡਾਂ 'ਚ ਲਗਾਏ ਜਾ ਰਹੇ ਆ ਤੇ ਤੁਹਾਨੂੰ ਇਹ ਵੀ ਸਮਝਾਇਆ ਗਿਆ ਹੈ ਕਿ ਕਿੱਦਾਂ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਰੱਖ ਸਕਦੇ ਆ। ਅੱਗੇ ਵੀ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਹੋਰ ਪਿੰਡਾਂ ਦੇ ਹਾਲਾਤ ਦਿਖਾਉਣ ਲਈ। ਧੰਨਵਾਦ।